ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਹੋਰ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਭਾਈ ਅੱਜ ਤਰੀਕ ਹੋ ਗਈ 1 ਸਤੰਬਰ 2025, ਟਾਈਮ ਹੋ ਗਿਆ 1 ਵੱਜ ਕੇ 10 ਮਿੰਟ। ਤੇ ਇੰਨੇ ਦਿਨ ਬਲੌਗ ਬਾਈ ਕਾਹਤੇ ਨਹੀਂ ਆਇਆ, ਉਹ ਵੀ ਦੱਸ ਦਿਆਂ ਤੁਹਾਨੂੰ। ਇੱਕ ਤਾਂ ਮੀਂਹ, ਜਿੱਦਣ ਦਾ ਬਲੌਗ ਪਾਇਆ ਉਦਣ ਦੇ ਬਾਅਦ ਮੀਂਹ ਪੈ ਰਿਹਾ, ਮਤਲਬ 4-5 ਹਫ਼ਤੇ ਬਾਅਦ ਮਸ਼ੀਨ ਚੱਲੀ ਅੱਜ। ਉਹ ਚੱਲਦੀ ਆ ਰਾਣੀ, ਜਿੱਥੇ ਕਟਰ ਲੋਡ ਕਰਿਆ ਤਾਂ ਉੱਥੇ ਪੇਚਕਸ ਰਹਿ ਗਿਆ ਸੀਗਾ ਹੁਣ ਚੱਕ ਕੇ। ਤੇ ਬੰਦਾ ਬਾਈ ਆਪਣਾ ਚਲੇ ਗਿਆ ਸੀਗਾ। ਬੰਦੇ ਦੇ ਜਾਣ ਦਾ ਕਾਰਨ ਕਈ ਨੇ, ਜੇ ਵੀਡੀਓ 'ਚ ਬੋਲਿਆ ਫਿਰ ਬੰਦਾ ਗੁੱਸਾ ਕਰਦਾ। ਕਾਰਨ ਮੈਂ ਦੱਸਦਾ ਵੀ ਕੀ ਹੋਇਆ। ਪਤਾ ਨਹੀਂ ਡੈਡੀ ਨੇ ਗੱਲ ਕਰੀ ਤੀ ਉਹਦੇ ਨਾਲ, ਉਹ ਕਹਿੰਦਾ ਮੇਰੇ ਨਾਲ 20 ਦਿਨ ਦੀ ਗੱਲ ਹੋਈ ਤੀ। ਡੈਡੀ ਕਹਿੰਦੇ ਵੀ ਗੱਲ ਏਦਾਂ ਹੋਈ ਵੀ 20 ਦਿਨ, ਮਹੀਨਾ, ਸਵਾ ਮਹੀਨਾ। ਚਲੋ ਉਹ ਤਾਂ ਆਪਾਂ ਨੂੰ ਵੀ ਪਤਾ ਵੀ 20 ਦਿਨ 'ਚ ਤਾਂ ਮੂੰਗੀ ਦਾ ਸੀਜ਼ਨ ਕਿੱਥੇ ਲੱਗਦਾ। ਬੰਦੇ ਦੀ ਆਪਣੀ ਸੋਚਣੀ ਸਮਝਣੀ ਜਿਵੇਂ ਵੀ ਹੈਗੀ ਆ। ਬੰਦਾ ਆਪਣੇ ਗਵਾਂਢ ਪਿੰਡ ਦਾ ਹੀ ਸੀ, ਜਿਹੀ ਜੀ ਅਗਲੇ ਦੀ ਸੋਚਣੀ ਉਹੀ ਜੀ ਵਰਤ ਲਈ। ਤੇ ਆਪਣੀ ਉਹਦੇ ਨਾਲ ਤੂੰ ਤੂੰ ਮੈਂ ਮੈਂ ਜ਼ਰੂਰ ਹੋਈ ਆ ਬਾਈ। ਜੇ ਉਹ ਮੈਨੂੰ ਇੱਕ ਧਮਕੀ ਦੇ ਕੇ ਗਿਆ ਬੰਦੇ, ਨਾਲ ਵਾਲਿਆਂ ਤੋਂ ਪਤਾ ਲੱਗਿਆ ਬਾਈ ਉਰੇ ਨੂੰ ਲੈ ਕੇ ਗਿਆ ਮਸ਼ੀਨ ਦਾ। ਬਾਕੀ ਗੱਲ ਬਾਅਦ ਚ ਦੱਸਦਾ। ਖੇਤਾਂ 'ਚ ਨੂੰ ਮਸ਼ੀਨ ਕੱਢ ਕੇ ਉਹ ਲੈ ਕੇ ਗਏ ਉੱਥੇ ਤੱਕ। ਧਮਕੀ ਮੈਨੂੰ ਐਂ ਦੇ ਕੇ ਗਿਆ ਵੀ ਕਹਿੰਦਾ ਤੈਨੂੰ ਬਲੌਗ 'ਚ ਕਮੈਂਟ ਕਰੂੰਗਾ ਮੈਂ ਵੀ ਮੇਰੇ ਨਾਲ ਐਂ ਕਰਿਆ, ਉਹ ਕਰਿਆ। ਜੇ ਬਾਈ ਉਹਨੇ ਕਮੈਂਟ ਕਰਿਆ, ਬੰਦੇ ਦੀ ਵੀਡੀਓ ਮੇਰੇ ਕੋਲ ਪਈ ਆ, ਬੰਦੇ ਦੀ ਫੋਟੋ ਆਪਾਂ ਜ਼ਰੂਰ ਪਾਵਾਂਗੇ, ਤਸੱਲੀਆਂ ਕਰਾ ਦਿਆਂਗੇ। ਐਡੀ ਧਮਕੀ ਬੰਦੇ ਨੂੰ ਪਤਾ ਲੱਗ ਜਾਊਗਾ ਵੀ ਧਮਕੀ ਤੇ ਡਰਦੇ ਡੁਰਦੇ ਤਾਂ ਆਪਾਂ ਹੈ ਨਹੀਂ, ਆਪਾਂ ਆਪਣੀ ਜਗ੍ਹਾ ਤੇ ਸਹੀ ਆ। ਜੇ ਉਹਨੇ ਕੁਝ ਦੱਸਿਆ ਜਾਂ ਬੋਲਿਆ ਕਮੈਂਟ 'ਚ, ਫਿਰ ਉਹਦੀਆਂ ਕਰਤੂਤਾਂ ਬਣਦਾ ਬਾਈ। ਉਹ ਫਾਸਟ ਡਰਾਈਵਰ ਆ, ਦੇ ਦਿੰਦਾ, ਐਨੇ ਜੋਗਾ ਹੈ ਨਹੀਂ। ਜੇ ਹੁਣ ਗੱਲ ਵਧੂਗੀ ਗਾਹਾਂ, ਨਾਲ ਫਿਰ ਫੋਟੋ ਵੀ ਲੱਗੂ, ਵੀਡੀਓ ਵੀ। ਤੁਸੀਂ ਦੇਖਿਆ ਹੀ ਹੋਣਾ, ਜਿਹਨੂੰ ਅਸੀਂ ਜੈਲਦਾਰ ਜੈਲਦਾਰ ਕਹਿੰਦੇ ਸੀਗੇ, ਉਹ ਬੰਦਾ ਸੀ ਆਪਣੇ ਨਾਲ ਜਿਹੜਾ ਆਇਆ ਸੀਗਾ। ਪੂਰੇ ਵੀ ਗੱਲ ਹੋਈ ਆ ਉਹਦੇ ਨਾਲ। ਪਤਾ ਨਹੀਂ ਆਪਾਂ ਨੂੰ ਵੀ, ਪਤਾ ਨਹੀਂ ਉਹਨੂੰ ਸੁਣਨ ਚ ਭੁਲੇਖਾ। ਬਾਈ ਤੁਸੀਂ ਸਾਰੇ ਦੱਸੋ ਵੀ 20 ਦਿਨ ਚ ਮੂੰਗੀ ਦਾ ਸੀਜ਼ਨ ਲੱਗ ਜਾਂਦਾ? 15 ਦਿਨ ਤਾਂ ਬਾਈ ਅਸੀਂ ਉੱਥੇ ਹੀ ਬੈਠੇ ਰਹੇ ਜਿੱਥੇ ਟਿਕਾਣੇ ਤੇ ਸੀਗੇ, ਜਿੱਥੇ ਦੂਈ ਮਸ਼ੀਨ ਦੀ ਰਿਪੇਅਰ ਰਿਪੂਰ ਚੱਲਦੀ, ਥ੍ਰੈਸ਼ਰ ਥਰੂਸ਼ਰ ਬਦਲੇ ਸੀ ਆਪਾਂ ਨੇ। ਉਰੇ ਆ ਕੇ 3 ਦਿਨ ਮਸ਼ੀਨ ਚੱਲੀ ਆ, 3 ਦਿਨ ਚੋਂ ਵੀ ਇੱਕ ਦਿਨ ਐਲੀਵੇਟਰ ਚੋਕ ਹੋ ਗਿਆ ਦਾਣੇ ਵਾਲਾ, ਉਹਦਾ ਵੀ ਕਾਰਨ ਦੱਸਦਾ। ਜਿੱਦਣ ਮੋਟਰ ਦਾ ਪਿੰਜਨ ਖਰਾਬ ਹੋਇਆ ਸੀ, ਉਦਣ ਇੱਕੋ ਲਖਤ ਲੀਵਰ ਕੱਟਤਾ। ਉਹ ਜਿਹੜੀ ਐਲੀਵੇਟਰ 'ਚ ਮਿੱਟੀ ਸੀਗੀ, ਉਹ ਵਿੱਚੇ ਰਹਿ ਗਈ। ਉਹਨੇ ਜਾ ਕੇ ਖੜਾਤੀ। ਦੂਏ ਦਿਨ ਸਾਰੀ ਦਿਹਾੜੀ ਲੰਘ ਗਈ ਮਸ਼ੀਨ ਖੜੀ ਨੂੰ, ਧੁੱਪ ਲੱਗ ਗਈ ਉਹਨੂੰ, ਉਹਦੇ ਵਿੱਚ ਮਿੱਟੀ ਜੰਮ ਗਈ। ਚਲੋ ਮੋਟਰ ਦਾ ਕੰਮ ਕਰਕੇ ਜਾਂ ਮਸ਼ੀਨ ਚਲਾਈ, ਇੱਕ ਘੇਰਾ ਦਿਆ, ਕਣਕ ਵਾਲਾ ਐਲੀਵੇਟਰ ਚੋਕ ਹੋ ਗਿਆ। ਚੋਕ ਹੋਣ ਦਾ ਕਾਰਨ ਦੱਸਤਾ ਵੀ ਉਹਦੇ ਮਿੱਟੀ ਭਰ ਗਈ ਸੀ ਉਹਦੇ ਵਿੱਚ, ਉਹ ਜੰਮ ਗਈ ਸੁੱਕ ਕੇ। ਸਾਰੀ ਦਿਹਾੜੀ ਦੂਏ ਦਿਨ ਫਿਰ ਅਸੀਂ ਪਾਣੀ ਪੂਣੀ ਪਾ ਕੇ ਦੋ ਚਾਰ ਗੇੜੇ ਦਿੰਦੀ ਤੀ, ਫਿਰ ਸੁੱਕ ਜਾਂਦੀ ਤੀ, ਫਿਰ ਜਾਮ ਹੋ ਜਾਂਦਾ ਤਾ ਐਲੀਵੇਟਰ। ਫਿਰ ਉਹਤੇ ਉਹੀ ਦੂਈ ਸ਼ਾਮ ਨੂੰ ਫਿਰ ਆਪਣੇ ਇਹਦੇ ਐਲੀਵੇਟਰ ਦੀ ਪੂਰੀ ਟਾਕੀ ਖੁੱਲ੍ਹਦੀ, ਇੱਕ ਐਲੀਵੇਟਰ ਤਾਰਨਾ ਪੈਣਾ ਸੀਗਾ ਦਾਣ ਉਹਦੇ ਵਾਲਾ, ਫੂਸ ਵਾਲਾ। ਫਿਰ ਉਹਦੀ ਅਸੀਂ ਗ੍ਰਾਈਂਡਰ ਨਾਲ ਟਾਕੀ ਬਣਾਤੀ ਵੀ 2-2.5 ਫੁੱਟ ਦੀ, ਵੀ ਉਹ ਟਾਕੀ ਖੁੱਲ੍ਹ ਕੇ ਫਿਰ ਅਸੀਂ ਸਾਰਾ ਸਾਫ਼ ਕਰਤਾ। ਹੁਣ ਮਸ਼ੀਨ ਉੱਕਣੇ ਚੱਲਦੀ ਆ 9 ਬਰ 9। ਤੇ ਉਦਣ ਦਾ ਹੀ ਮੀਂਹ, ਜਿੱਦਣ ਦੀ ਮਸ਼ੀਨ ਇੱਕ ਦਿਨ ਪੂਰੀ ਦਿਹਾੜੀ ਵਧੀਆ ਲੱਗੀ ਆ, ਉਹਦੇ ਦੂਏ ਦਿਨ ਮੀਂਹ ਪੈ ਗਿਆ ਸ਼ਾਮ ਨੂੰ। ਤੇ ਇੱਕ ਗੱਲ ਹੋਰ, ਬੰਦਾ ਪਛਾਣੋ ਕੌਣ ਆ। ਲਾਣੇਦਾਰ ਆਪਣਾ ਪਹੁੰਚ ਗਿਆ। ਲਾਣੇਦਾਰ ਨੂੰ ਹੋ ਗਏ ਅੱਜ ਤੀਜਾ ਦਿਨ। ਤੇ ਗੱਲ ਚੱਲਦੀ ਤੀ ਵੀ ਅਸੀਂ 3 ਦਿਨ ਮਸ਼ੀਨ ਚਲਾਈ, ਅੱਜ ਚੌਥਾ ਦਿਨ ਆ ਮਸ਼ੀਨ ਦਾ ਵਾਢੀ ਵਾਢੀ ਦਾ। 2 ਦਿਨ ਤਾਂ ਮਸ਼ੀਨ ਖੜੀ ਰਹੀ ਆ, ਉਹ ਤੁਹਾਨੂੰ ਦੱਸਤਾ ਵੀ ਕੀ ਕਾਰਨ ਬਣਿਆ। ਫਿਰ ਉਹ ਡੈਡੀ ਉਦਣ ਮੇਰੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ ਕਿਸੇ ਗੱਲ ਪਿੱਛੇ। ਜੇ ਗੱਲ ਗਾਹਾਂ ਵਧੀ ਫਿਰ ਮੈਂ ਤੁਹਾਨੂੰ, ਤੁਸੀਂ ਮੈਨੂੰ ਦੱਸਿਓ ਵੀ ਬੰਦਾ ਕਿੰਨਾ ਕੁ ਪਾਣੀ 'ਚ ਤੀ, ਕਿੰਨਾ ਕੁ ਕੀ ਤੀ, ਉਹ ਗੱਲਾਂ ਮੈਂ ਤੁਹਾਨੂੰ ਸਾਰੀਆਂ ਦੱਸੂਗਾ। ਉਹ ਬੰਦਾ ਆ ਕਣਕ ਨੂੰ ਮਿਲਿਆ ਸੀਗਾ ਉਰੇ ਤੋਂ, ਜਦੋਂ ਆਪਾਂ ਕਣਕ ਦਾ ਸੀਜ਼ਨ ਲਾ ਕੇ ਪਿੰਡ ਗਏ ਆ, ਡੈਡੀ ਨੇ ਮਸ਼ੀਨ ਰਾਹ 'ਚ ਚਲੋ ਮਿਲ ਗਈ ਤੀ ਉਹਨਾਂ ਨੂੰ, ਫੋਰਮੈਨ ਚਾਹੀਦਾ ਸੀਗਾ। ਫੋਰਮੈਨ ਤਾਂ ਚਲੋ ਹੈਗਾ ਤੀ ਉਹਨਾਂ ਕੋਲ, ਫਾਸਟ ਡਰਾਈਵਰ ਚਾਹੀਦਾ ਜੀ, ਐਵੇਂ ਤੁਹਾਨੂੰ ਝੂਠ ਬੋਲੀਏ ਵੀ ਫੋਰਮੈਨ ਨਹੀਂ ਕਰੀ ਤੀ। ਫਿਰ ਰਾਹ 'ਚ ਡੈਡੀ ਰਾਹ 'ਚ ਉੱਤਰ ਗਿਆ ਸੀਗਾ। ਫਿਰ ਮੈਂ ਪਿੰਡ ਜਾ ਕੇ, ਪਿੰਡ ਸਾਡੇ ਨਾਲ ਗਵਾਂਢ ਪਿੰਡ 'ਚ ਉਹਨਾਂ ਨੂੰ ਡਰਾਈਵਰ ਚਾਹੀਦਾ ਸੀ, ਆਪਾਂ ਫਿਰ ਉੱਥੇ ਉਹਨਾਂ ਕੋਲ ਲਾਏ ਸੀ ਸੀਜ਼ਨ। ਦੋਵਾਂ ਨੇ 10-10 ਦਿਨ ਲੱਗੇ ਸਾਡੇ, ਜਾ ਕੇ ਆਪਾਂ ਸੀਜ਼ਨ ਕਣਕ ਦਾ ਪਿੰਡ ਲਾ ਲਿਆ ਸੀਗਾ। ਉੱਥੇ ਡੈਡੀ ਨੂੰ ਮਿਲਿਆ ਸੀਗਾ ਉੱਥੇ। ਤੇ ਬੰਦੇ ਨੇ ਬਾਈ ਮੇਰੇ ਤੇ ਰਾਹ 'ਚ ਵੀ ਮਸ਼ੀਨ ਨਹੀਂ ਫੜੀ। ਅਸੀਂ ਆਏ ਆ 250-300 ਕਿਲੋਮੀਟਰ, ਬੰਦੇ ਨੇ ਇੱਕ ਵਾਰ ਝੂਠੀ ਨਹੀਂ ਆਪਾਂ ਨੂੰ ਕਿਹਾ ਵੀ ਬਾਈ ਮਸ਼ੀਨ ਫੜਾ ਦੇ, ਨਾ ਆਪਾਂ ਫੜਾਈ ਉਹ ਆ। ਤੇ ਸਿੱਧੀ ਜੀ ਗੱਲ, ਆਪਾਂ ਫੜਾਉਣੀ ਵੀ ਨਹੀਂ ਤੀ, ਕਿਉਂਕਿ ਆਪਾਂ ਸਖਤ ਹਦਾਇਤਾਂ ਹੋ ਕੇ ਪਿੰਡੋਂ ਆਏ ਸੀਗੇ ਵੀ ਡੈਡੀ ਕਹਿੰਦਾ ਮੈਂ ਰਾਹ 'ਚ ਮਸ਼ੀਨ ਨਹੀਂ ਫੜਾਉਣੀ ਉਹਨੂੰ। ਡੈਡੀ ਨੂੰ ਪਤਾ ਸੀ, ਮੈਨੂੰ ਪਤਾ ਨਹੀਂ ਸੀ ਵੀ ਕਿਵੇਂ ਚਲਾਉਂਦਾ ਕਿਵੇਂ ਨਹੀਂ। ਤੇ ਮਸ਼ੀਨ ਦਾ ਲਹੂਰ ਕਿ ਅੱਕ ਰੇਟ ਆਪਾਂ ਚੱਕਤਾ।
ਚੱਲਦੀਆਂ ਮਸ਼ੀਨਾਂ ਪੂਰੀਆਂ ਧੱਕ ਪਾ ਪਾ ਕੇ। ਉਹ ਤਾਂ ਮਸ਼ੀਨ ਹੋਵੇ ਬਾਈ 4x4, rate ਮਿਲੂਗਾ ਫੁੱਲ। ਗਾਹਾਂ ਨੂੰ ਰੱਬ ਸੁੱਖ ਰੱਖੇ, ਮਸ਼ੀਨ ਆਪਾਂ 4x4 ਕਰਾ ਏ ਦੇਣੀ ਆ ਮੂੰਗੀ 'ਚ। ਮੂੰਗੀ 'ਚ ਲੋੜ ਪੈਂਦੀ ਆ, ਮੂੰਗੀ 'ਚ ਤੇ ਗਾਹਾਂ ਸੋਇਆਬੀਨ 'ਚ ਪਊਗੀ ਹੁਣ। ਤੇ ਕੰਮ ਚੱਲ ਰਿਹਾ ਬਾਈ ਉਰੇ ਪੂਰਾ ਮਾਰ ਆ, ਉਹ ਮਾਰ ਕੰਮ ਹੈਗਾ ਵਧੀਆ, ਘਰ ਪੂਰਾ ਹੋਈ ਜਾਂਦਾ। ਜੇ 2 ਦਿਨ ਮਸ਼ੀਨ ਨਾ ਖੜਦੀ ਤਾਂ ਕੰਮ ਆਪਾਂ ਵਧੀਆ ਖਿੱਚ ਦਿੰਦੇ। ਚਲੋ ਜੋ ਮਾਲਕ ਨੂੰ ਮਨਜ਼ੂਰ, ਉਹ ਕੰਮ ਹੋ ਗਿਆ। ਚੱਲਦੀ ਆ ਮਸ਼ੀਨ, ਲਾਣੇਦਾਰ ਆਪਣੇ ਕੋਲ ਪਹੁੰਚ ਗਿਆ। ਹੁਣ ਆਪਾਂ ਬਿਲਕੁਲ ਟੈਨਸ਼ਨ ਫ੍ਰੀ ਆ। ਤੇ ਬੰਦਾ ਮੈਨੂੰ ਕਹਿੰਦਾ ਮੈਨੂੰ ਚਲਾਉਣ ਨਹੀਂ ਦਿੰਦਾ, ਮੇਰੇ ਤੇ ਉੱਪਰਲੇ ਕੰਮ ਕਰਾਈ ਜਾਂਦਾ। ਬਾਈ ਉੱਪਰਲੇ ਹੁਣ ਮੈਂ ਦੇਖੋ ਆਪ ਅੱਜ ਮੈਂ ਤੁਹਾਨੂੰ ਦੱਸਦਾ ਵੀ ਕੀ ਕੀ ਕਰਿਆ। ਉਦਣ ਦੀ ਮਸ਼ੀਨ ਖੜਾਈ ਵੀ ਤੀ ਅਸੀਂ ਨੇ, ਸਾਰੀਆਂ ਸੀਪਾਂ ਕੱਢ ਕੇ, ਬੈੱਡ ਤੇ ਮਿੱਟੀ ਜੰਮੀ ਵੀ ਤੀ ਉਹ ਸਾਫ਼ ਕਰੀ ਵਿੱਚ ਵੜ ਕੇ, ਟੈਂਕ 'ਚ ਮਾਲ ਤੀਗਾ ਉਹ ਹੋਇਆ ਵਾ ਉਹ ਕਰਿਆ, ਪੂਰਾ ਗਾਹ ਪੈ ਰਿਹਾ, ਬਿਠਾਤੀ ਮਸ਼ੀਨ। ਪਰ ਉਹ ਦੋ ਗੇੜੇ ਲਾਏ ਮੈਂ ਲੰਘ ਜਾਣੀ ਹੌਲੀ ਹੌਲੀ। ਆ ਮੂੰਗੀ ਵੱਢ ਹੁੰਦੀ ਆ, ਮਾੜੀ ਮਾੜੀ ਤੁਰ ਰਹੀ ਆ ਮਸ਼ੀਨ, ਲੈ ਦੇਖ ਲਓ। ਬਹੁਤ ਧੱਕਾ ਕਰਦੇ ਆ ਮਸ਼ੀਨਾਂ ਨਾਲ। ਇੱਧਰ ਵੀ ਆਇਓ ਕੱਢੇ ਹੋਇਆ। ਮੈਂ ਤਾਂ ਆਉਂਦਾ ਲੈ ਜਾਣੀ ਦੀ ਪਿੱਛੇ ਨੂੰ ਕੱਢ ਕੇ, ਲਾਣੇਦਾਰ ਕਹਿੰਦਾ ਲੰਘ ਜਾਣੇ, ਕੁਛ ਨਹੀਂ ਹੁੰਦਾ। ਆ ਕੱਢੇ ਹੋਇਆ ਦੋ ਘੇਰੇ ਉਰੇ। ਚੱਲ ਤੁਰ ਪਈ ਇੰਨੇ ਜੇ ਬਸ। ਵਿਚਾਲੇ ਵਿਚਾਲੇ ਤੇ ਬਾਹਲਾ ਗਿੱਲਾ। ਲਓ। ਖੜ ਗਈ ਹੁਣ ਤਾਂ। ਨਾ ਜਾਊਗੀ, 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 ਟਾਇਰ ਭਰ ਗਏ ਸਾਰੇ ਹੀ। ਲਓ ਜੀ, ਉਰੇ ਉਹੀ ਕੰਮ ਹੋ ਗਿਆ ਜੀ, 2 ਘੰਟੇ ਲੱਗ ਗਏ ਮਸ਼ੀਨ ਕੱਢਣ, ਪਰ ਬਿਨਾਂ JCB ਤੇ ਕੱਢਤੀ ਖਾਲੀ ਕਰ ਕਰਕੇ ਹੇਠਾਂ ਤੇ। ਬਹੁਤ ਜੁੱਧ ਚੱਲਿਆ ਉਰੇ। ਲਓ, ਦੇਖ ਲਓ। ਇਹ ਛੇ ਸੱਤ, ਇਹਨਾਂ ਦਾ ਵੀ ਛੇ ਸੱਤ ਜਣੇ ਧੱਕਾ ਲਾਓ ਫਿਰ, ਚੱਲ ਕੁਛ ਤਾਂ ਜ਼ੋਰ ਲਾਇਆ ਹੀ ਇਹਨਾਂ ਨੇ। ਮੰਨ ਲਓ ਵੀ ਗੇਅਰ ਚਾਸੀ ਸਾਰੀ ਹੇਠਾਂ ਲੱਗ ਗਈ ਤੀ। ਨਹੀਂ ਗੇਅਰ, ਕਲੱਚ, ਗੇਅਰ ਤਾਂ ਚੱਲ ਉੱਚਾ ਹੁੰਦਾ, ਕਲੱਚ ਲੱਗ ਗਿਆ ਸੀਗਾ ਸਾਰਾ, ਚਾਸੀ ਐਂਗਲ ਹੇਠਾਂ ਲੱਗ ਗਏ ਸੀ। ਖਾਲੀ ਕਰਕੇ ਇੱਕ ਵਾਰ ਸਾਰੀ ਫੇਰ ਕੱਢੀ ਆ ਹੁਣ, ਚਲਾ ਤੀ। ਘੰਟੇ ਤਾਂ ਲੱਗ ਗਏ 2। ਵੀ ਆਖਰੀ ਟਰਾਈ ਦੇਖੀ ਤੀ ਮਾਰ ਕੇ ਵੀ ਜੇ ਨਿਕਲ ਗਈ, ਨਿਕਲ ਗਈ, ਨਹੀਂ ਫਿਰ JCB ਨੂੰ ਕਰਤਾ ਸੀ ਫੋਨ।
ਓਏ ਉੱਧਰ ਵੱਢਿਆ ਜੀ, ਉੱਧਰ ਵੱਢੇ 3 ਤੇ 2 5 ਤੇ 1 6, 4 ਕੁ ਕਿੱਲੇ ਹੁਣ ਇੱਧਰ ਵੱਢਣੇ ਆ ਪਿੰਡ ਦੇ ਪਰਲੇ ਪਾਸੇ। ਚੱਲਦੇ ਆ, ਤੰਗ ਰਾਹ, ਰਾਹ ਤਾਂ ਠੀਕ ਆ, ਮਸ਼ੀਨ ਜਦ ਗਿੱਲੇ ਆ ਖੇਤ ਫੇਰ ਔਖਾ। ਜੀ ਟਾਈਮ ਹੋ ਗਿਆ 6:30। ਅੱਜ ਦਾ ਕੰਮ ਆਈ ਆ, ਬਸ ਤਿੰਨ ਕੁ ਘੇਰੇ ਰਹਿ ਗਏ ਤੇ ਚੱਲਦੇ ਆ ਡੇਰੇ ਤੇ ਲੈ ਕੇ ਮਸ਼ੀਨ। ਅੱਜ ਤਾਂ ਬਈ ਬਾਹਲਾ ਔਖਾ ਹੋਇਆ, ਤੁਹਾਨੂੰ ਦਿਖਾਇਆ ਮਸ਼ੀਨ ਕਿੰਨੀ ਖੜੀ, 2 ਘੰਟੇ ਲੱਗ ਗਏ ਪੂਰੇ। ਪਹਿਲਾਂ ਚਾਰੇ ਟਾਇਰ ਖਾਲੀ ਕਰੇ, ਫਿਰ ਹੇਠਾਂ ਬਰਮ ਬਾਡੀ ਲੱਗ ਗਈ ਤੀ, ਉਹ ਖਾਲੀ ਕਰੀ, ਵਿੱਚ ਵੜ ਕੇ ਨਿਕਲ ਗਈ। ਪਰ ਪਹਿਲਾਂ ਤਾਂ ਐਂ ਤੀ ਵੀ ਚੱਲ ਇੱਕ ਝੱਟ ਦੇਖਦੇ ਆ, ਆਖਰੀ ਝੱਟ ਦੇਖਣੀ ਸੀ ਅਸੀਂ ਨੇ। ਨਹੀਂ ਫਿਰ JCB ਵਾਲੇ ਨੂੰ ਫੋਨ ਕਰਤਾ ਸੀ, ਉਹ ਆਪਾਂ ਪਹਿਲਾਂ ਵੀ ਦੱਸਿਆ ਤੁਹਾਨੂੰ। ਏਜੰਟ ਵੀ ਕਹਿੰਦਾ ਲੋਡ ਨਾ ਲਿਓ, ਵੀ ਕੋਈ ਗੱਲ ਨਹੀਂ, ਵੀ ਆਪਾਂ ਕਰ ਲਾਂਗੇ ਖੇਤ ਵਾਲਿਆਂ ਨਾਲ ਅੱਧੋ ਅੱਧ ਜਾਂ ਜਿਵੇਂ ਵੀ ਨਿਬੜੂਗਾ, ਵੀ ਸਾਰੇ ਆਪਾਂ ਨਹੀਂ ਦਿੰਦੇ ਪੈਸੇ। ਇਹ ਗੱਲ ਦਾ ਵੀ ਫਾਇਦਾ ਬਈ। ਬਾਕੀ ਚੱਲ ਰਹੀ ਆ ਨੁੱਕਰੀ ਆਪਣੀ ਵਧੀਆ। ਖੇਤ ਕਿਤੇ ਸੁੱਕੇ, ਉਹ ਵਾਲੇ ਜਿਹੜਾ ਵੱਢਿਆ ਉਹ ਬਾਹਲਾ ਗਿੱਲਾ ਸੀ, ਇਹ ਤਾਂ ਖੇਤ ਠੀਕ ਆ, ਇੰਨੀ ਕੁ ਤਾਂ ਮੂੰਗੀ 'ਚ। ਹੁਣ ਲਾ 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 ਲਾ। ਚੈੱਕ ਮੌਸਮ। ਜੰਮ ਜਾਂਦਾ। ਲਾਣੇਦਾਰ ਨੇ ਵੀ 2 ਕਿੱਲਿਆਂ ਦੀ ਪਾ ਲਈ ਸੇਤ, ਸੁੱਕਾ ਦੀ ਕਿ ਸਾਰੀ ਓ ਪਾ ਲਈ ਇਹ 'ਚ। ਮਸ਼ੀਨ ਦਾ ਬਾਹਲਾ ਬੁਰਾ ਹਾਲ ਹੋਇਆ ਵਾ ਅੱਜ ਦਾ। ਟਾਇਰ ਆਹ ਦੇਖ ਲਓ ਨਿਸ਼ਾਨੀਆਂ। ਆਹ ਸਾਰਾ ਮਿੱਟੀ 'ਚ ਆ ਗਿਆ ਜੀ ਆਹ। ਮਿੱਟੀ ਭਰ ਗਈ, ਪਿੱਛੇ ਵਾਲਾ ਹਿੱਸਾ ਲੱਗ ਗਿਆ ਜੀ ਨਾਲ। ਬਹੁਤ ਧੱਕਾ ਕਰਿਆ ਅੱਜ ਅਸੀਂ ਮਸ਼ੀਨ ਦਾ। ਦੋਏ ਪਾਸੇ ਤੇ ਕੈਂਚੀਆਂ ਲੱਗ ਗਈਆਂ ਨੇ ਹੇਠਾਂ। ਹਾਂ।
ਟਾਇਰਾਂ ਦਾ ਹਾਲ, ਟਾਇਰਾਂ ਤੇ ਤੁਹਾਨੂੰ ਪਤਾ ਲੱਗ, ਰਿਮ ਦੱਸ ਦਿੰਦੇ ਆ, ਦੱਸਣ ਦੀ ਲੋੜ ਹੀ ਨਹੀਂ, ਰਿਮ ਦੱਸ ਦਿੰਦੇ ਆ ਵੀ ਕਿੰਨਾ ਕੁ ਧੱਕਾ ਹੋਇਆ ਮਸ਼ੀਨ ਨਾਲ। ਅੱਜ ਦਾ ਕੰਮ ਸਮਾਪਤ ਆ। ਹੁਣ ਜਾ ਕੇ ਇਹਦਾ ਮਾੜਾ ਮੋਟਾ ਕਰਨਾ ਤਾਂ ਕੁਛ ਨਹੀਂ ਹੈਗਾ। ਹੁਣ ਹੋਰੀ ਲੀਵਰ ਲੂਵਰ ਜਿਹੜਾ ਕੱਢ ਜਾਣਾ ਸਾਰਾ ਮਾਲ ਪੱਤਾ ਜਿਹੜਾ ਹੈਗਾ, ਢੱਕਣ ਢੁੱਕਣ ਜੇ ਖੋਲ ਕੇ। ਲਓ ਬਾਈ ਮੁੰਡਿਓ, ਮਾਲ ਚੈੱਕ ਕਰ ਲਓ ਜਿਹੜਾ ਹੈਗਾ। ਲਓ ਬਾਈ, ਹਰੀ ਫਲੀ, ਹੋਰ ਕੁਛ ਨਹੀਂ ਆਉਂਦਾ, ਫਲੀ ਫਲੀ ਆਉਂਦੀ। ਉਹ ਤਾਂ ਕਹਿੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਨੁੱਕਰੀ ਸਬਸਕ੍ਰਾਈਬ ਤੱਕ। ਲਾਣੇਦਾਰ ਨੂੰ ਚਾਓ ਅੱਜ। ਦੋ ਵਾਰ ਕਿਹਾ ਮੈਂ, ਲੈ ਮੈਂ ਚਲਾਉਣਾ, ਨਹੀਂ ਕਹਿੰਦਾ ਤੂੰ ਹੇਠਾਂ ਹੀ ਵੀਡੀਓ ਵੂਡੀਓ ਬਣਾਈ ਚੱਲ। कैसा है? कैसा है?
अच्छा, क्या करना उसको? जरा बारिश है क्या, जरा खराब हो।
बारिश के कारण ही गाड़ी का कटाई बोलो, बारिश का जो तो वो तो हम कुछ नहीं कर सकते।
गाड़ी कटाई अच्छा करो।
हाँ, गाड़ी का बोलो, वो परमात्मा के हम क्या कर सकते हैं? उसका तो हम भी 4 रोज हो गए, 5 रुके हुए।
बारिश नहीं है तो अच्छा था, अच्छा था ना?
हाँ, फिर तो अच्छा होता।
अब हमारा भी फोटो है अंदर।
हैं?
है?
ਲਓ। ਇਹਨਾਂ ਦਾ ਵੱਢਿਆ ਬਾਈ ਆਪਾਂ ਨੇ, ਹਾਲ ਦੇਖ ਲਓ। ਲਓ ਜੀ, ਟਾਈਮ ਹੋ ਗਿਆ 7:30। ਮਸ਼ੀਨ ਸਾਫ਼ ਕਰਤੀ, ਕਟਰ ਦੇ ਜਿਹੜੀ ਮਾੜੀ ਮੋਟੀ ਹੇਠਾਂ ਮਿੱਟੀ ਲੱਗੀ ਵੀ ਹੁੰਦੀ ਆ, ਉਹ ਸਾਰੀ ਪੱਟਤੀ, ਸਾਫ਼ ਕਰਤੀ ਤੇ ਐਲੀਵੇਟਰਾਂ ਦੇ ਢੱਕਣ ਖੋਲ੍ਹ ਕੇ ਲੀਵਰ ਲਾ ਕੇ ਬੈੱਡ ਬੁੱਡ ਸਾਫ਼, ਦੀਪਾਂ ਸਾਫ਼ ਕਰਤੀਆਂ, ਓਕੇ ਰਿਪੋਰਟ ਹੋ ਗਈ ਜਮਾਂ। ਤੇ ਹੁਣ ਲੈ ਕੇ ਚੱਲੇ ਆ ਮਸ਼ੀਨ ਟਿਕਾਣੇ ਪਰ ਨੂੰ। ਜਾ ਕੇ ਹੁਣ ਨਹਾਵਾਂਗੇ, ਫਿਰ ਨਹਾ ਕੇ ਰੋਟੀ ਦਾ ਦੇਖਦੇ ਹਾਂ ਕਿਵੇਂ ਆ ਪ੍ਰੋਗਰਾਮ, ਨਹੀਂ ਫਿਰ ਢਾਬੇ ਤੇ ਫੜ ਲੈ ਜਾਵਾਂਗੇ, ਢਾਬਾ ਲੰਘ ਗਿਆ ਪਿੱਛੇ। ਤੇ ਬਾਕੀ ਮਾਲਕ ਦੀ ਕਿਰਪਾ ਨਾਲ ਬਾਈ ਅੱਜ ਦਿਨ ਰਿਹਾ ਬਹੁਤ ਵਧੀਆ, ਕਿਰਪਾ ਰਹੀ ਸਿੰਘ ਸ਼ਹੀਦਾਂ ਦੀ। ਮਸ਼ੀਨ ਬਹਿ ਗਈ ਤੀ, ਚਲੋ ਉਹ ਤਾਂ ਹੁਣ ਇੰਨਾ ਕੁ ਤਾਂ ਮੂੰਗੀ 'ਚ ਹੁੰਦਾ ਰਹਿੰਦਾ ਕੰਮ, ਉਹਦੀ ਕੋਈ ਉਹ ਨਹੀਂ ਹੈਗੀ, ਬੜਾ ਇਸ਼ੂ ਨਹੀਂ ਹੈਗਾ। ਤੇ ਬਾਕੀ ਕੱਲ੍ਹ ਨੂੰ ਕਟਰ ਆਪਾਂ ਤਾਰਨ ਦਾ ਰੀਜ਼ਨ ਆ, ਮੈਂ ਤੁਹਾਨੂੰ ਦੱਸਦਾ। ਇੱਕ ਤਾਂ ਹੁਣ ਜਿਵੇਂ ਮਸ਼ੀਨ ਹੈ ਜਾ ਰਹੀ ਆ, ਇਹ ਤਾਂ ਹੁਣ ਘੱਟ ਜਗ੍ਹਾ 'ਚ ਜਾ ਰਹੀ ਹੈ, ਜਾਂ ਕਟਰ ਲਾਇਆ ਵਾ ਹੁੰਦਾ ਤੇ ਕਟਰ ਦੀ ਟੈਨਸ਼ਨ ਨਹੀਂ ਹੈ। ਜਿਵੇਂ ਖੜਾਉਣੀ ਆ ਫਿਰ ਉਦੋਂ ਸਾਨੂੰ ਬਾਹਲਾ ਰਿਸਕ ਰਹਿੰਦਾ ਰੋਡ ਪਰ, ਆਹੀ ਰੋਡ ਪਰ ਮਸ਼ੀਨ ਖੜਦੀ ਆ।
ਤੇ ਹੁਣ ਕਟਰ ਆਪਾਂ ਥੋੜ੍ਹਾ ਜਿਹਾ ਅੱਗੇ ਕਰ ਦਾਂਗੇ, ਮਸ਼ੀਨ ਲਿਆ ਕੇ ਕਮਰੇ ਦੇ ਮੂਹਰੇ ਲਾ ਦਾਂਗੇ ਬਸ। ਨਾਲੇ ਮਸ਼ੀਨ ਸਾਰੀ ਹੇਠ ਆ ਜਾਂਦੀ ਹੈ, ਜੇ ਕਟਰ ਪਾ ਕੇ ਖੜਾਉਂਦੇ ਆ ਤਾਂ ਕਟਰ ਫੁੱਟ ਕੁ ਸੜਕ ਪਰ ਆ ਜਾਂਦਾ, ਉਹਦੇ ਕਰਕੇ ਫਿਰ ਰਿਸਕ ਜਿਹਾ ਹੀ ਰਹਿੰਦਾ। ਲਾਣੇਦਾਰ ਕਹਿੰਦਾ ਵੀ 10 ਮਿੰਟ ਲੱਗਦੇ ਨੇ, ਵੀ ਬਾਅਦ ਚ ਪਛਤਾਏ ਦਾ ਕੋਈ ਫਾਇਦਾ ਨਹੀਂ। ਤਾਂ ਕਰਕੇ ਆਪਾਂ ਹੁਣ ਕਟਰ ਤਾਰ ਲਿਆ। ਹੁਣ ਜਾ ਕੇ ਜੇ ਤਾਂ ਐਂ ਮਸ਼ੀਨ ਸਿੱਧੀ ਲੱਗੀ ਤਾਂ ਸਿੱਧੀ ਲਾ ਦਾਂਗੇ, ਨਹੀਂ ਕਟਰ ਥੋੜ੍ਹਾ ਜਿਹਾ ਪਿੱਛੇ ਜਾਂ ਅੱਗੇ ਕੱਢ ਕੇ ਫਿਰ ਮਸ਼ੀਨ ਲੈ ਲਾ ਦਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਵਿੱਚ। ਤੁਹਾਡਾ ਸਾਡਾ ਬਲੌਗ ਦੇਖਣ ਦੇ ਵਿੱਚ ਬਹੁਤ ਬਹੁਤ ਧੰਨਵਾਦ। ਮਾਲਕ ਤੁਹਾਨੂੰ ਸਭ ਨੂੰ ਤਰੱਕੀਆਂ ਦੇਵੇ, ਦਿਨ ਦੁੱਗਣੀ ਰਾਤ ਚੌਗਣੀ, ਕੰਮਕਾਰ ਵਿੱਚ ਵਾਧਾ ਕਰੇ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਵਿੱਚ। ਜਦ ਤੱਕ ਰੱਬ ਰਾਖਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।